ਅੰਮ੍ਰਿਤਸਰ ਦੇ ਪਿੰਡ ਖਿਆਲੇ ਵਿਖੇ ਗੁਰਦੁਆਰਾ ਬਾਬਾ ਦਿੱਤ ਮੱਲ ਸ਼ਹੀਦ ਕਮੇਟੀ ਦੇ ਪ੍ਰਧਾਨ ਲਖਵਿੰਦਰ ਸਿੰਘ ਖਿਆਲੇ ਦੀ ਅਗਵਾਈ ਹੇਠ ਭਾਈ ਲਖਬੀਰ ਸਿੰਘ ਕਬੱਡੀ ਕਲੱਬ ਘਰਿਆਲਾ ਤੇ ਭਗਤ ਨਾਮਦੇਵ ਕਬੱਡੀ ਕਲੱਬ ਘੁਮਾਣ ਅਤੇ ਹਰਦੋ ਰਤਨ ਅਤੇ ਬਾਬਾ ਦਿੱਤ ਮੱਲ ਸ਼ਹੀਦ ਕਬੱਡੀ ਕਲੱਬ ਦੀਆਂ ਟੀਮਾਂ ਦਰਮਿਆਨ ਕਬੱਡੀ ਸ਼ੋਅ ਮੈਚ ਕਰਵਾਏ ਗਏ। ਨਾਰਲੀ ਪਰਿਵਾਰ ਵੱਲੋਂ ਭਿੰਦੇ ਖਿਆਲਾ ਅਤੇ ਪ੍ਰਤਾਪ ਮਾਵੇ ਵਾਲੇ ਨੂੰ ਘਿਓ ਦੇ ਟੀਨ ਦੇ ਕੇ ਅਤੇ ਝੋਟੀਆਂ ਦੇ ਕੇ ਖਿਡਾਰੀਆਂ ਨੂੰ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ।
ਆ ਲਵਲੀ ਕਹਿੰਦੇ ਬੇਰੇ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਆ। ਇਹਨੂੰ ਭਾਲੇ ਬੁੱਲੇ ਹੋਰਾਂ, ਹਰਿੰਦਰ ਮਾਲ ਹੋਰਾਂ ਕਹਿੰਦੇ ਟਰੈਕਟਰ ਦੇ ਕੇ ਮਾਣ ਕੀਤਾ ਕੀਪੇ ਡੈਕ ਤੋਂ ਇੰਗਲੈਂਡ ਵਾਲੇ ਭਰਾ ਨੇ। ਆ ਕਬੱਡੀ ਕਹਿੰਦੇ ਇਹ ਹੈ ਨੌਜਵਾਨ ਲਵਲੀ ਬੇਰੇ ਵਾਲਾ, ਇਹ ਭਾਲੇ
ਮਿੱਤਰ ਹੈ ਦਲਜੀਤ ਸ਼ਾਹ, ਯਾਰ ਹੈ ਸਾਡਾ ਵੀਰ ਆ, ਭਰਾ ਹੈ। ਦੁਆਵਾਂ ਨੇ ਅੱਜ ਕੁੱਕੂ ਵੀਰ ਜੀ ਆਏ ਹੋਏ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇਹ ਵੱਡੀ ਧਰਤੀ ਹੈ ਓਏ, ਅੱਜ ਕਹਿੰਦੇ ਆ ਜਾਫੀ ਦੇ ਬੱਲੇ ਬੱਲੇ ਕਰਵਾਤੀ ਹੈ। ਇਹ ਕਹਿੰਦੇ ਨੌਜਵਾਨ ਮੋਨੂ ਹੈ ਖਜੂਰਲੇ ਦੇ ਮੇਲੇ ਦਾ ਮੋਟਰਸਾਈਕਲ ਦਾ, ਇਹ ਜੇਪੂ ਜਾਫੀ ਆ। ਉਹ ਜਦੋਂ ਬੱਚਿਆਂ ਪੰਜਾਬੀਆਂ ਦਾ ਬੁੱਬਜੂ ਕਹਿੰਦਾ ਚੱਕ ਦੂਗਾ ਦਾ ਬੁੱਬਜੂ, ਕਹਿੰਦਾ ਚੱਕ ਦੂਗਾ, ਚੱਕ ਦੂਗਾ। ਓਏ ਖੁਸ਼ ਹੋ, ਉਹਨਾਂ ਨੇ ਤੁਹਾਡਾ ਫੜਿਆ, ਆਹ ਸੁੱਕਾ ਨਾ ਜਾਵੇ, ਆਹ ਸੁੱਕਾ ਨਾ ਜਾਵੇ। ਹੁਣ ਸਵਾਰ ਤਾਂ ਜੇ ਬਰਾਬਰ ਦੀ ਭਾਜੀ ਮੋੜ ਦਿਓ, ਉਹ ਸਵਾਰ ਤੋਂ ਜੇ ਨੰਬਰ ਬਰਾਬਰ ਕਰ ਦਿਓ ਕਿ ਕਾਲੇ ਪਾਣੀਓ ਮੋੜ ਦੀ। ਉਹ ਖੱਤ ਕਿਸਨੇ ਪਾਇਆ, ਉਹ ਤਬਲਾ ਲੈ ਲਈ ਚੌੜਿਆ ਜੇ ਮਾੜਾ ਜਾਇਆ ਉਹ ਦੁੱਲੇ ਦੀ ਕੌਡੀ ਉਧਰ ਬੱਲਾ ਮੇਰੇ ਮਿੱਤਰੋ। ਕਬੱਡੀ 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 ਕਬੱਡੀ। ਵੱਡਾ ਧੰਨਵਾਦ ਹੈ ਰਵੀ ਦੀ ਜ਼ਿੰਮੇਵਾਰੀ ਨੰਬਰਾਂ ਦੇ ਉੱਪਰ, ਮੈਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਚੱਕ ਬੈਗ ਪਹਿਲੀ ਕੌਡੀ ਬੱਲਾ ਆ ਗਿਆ।
ਆ ਬੱਲਾ ਹੈਗਾ ਕਹਿੰਦੇ ਕੋਟ ਖਾਨ ਮੁਹੰਮਦ ਦੀ ਧਰਤੀ ਹੈ ਗੱਭਰੂ ਨੌਜਵਾਨ ਰਿਆੜਕੀ ਦੇ ਏਰੀਏ ਦਾ। ਫਿਰ ਮੈਦਾਨ ਦੇ ਵਿੱਚ ਕਹਿੰਦੇ ਕਬੱਡੀ ਪਾ ਰਿਹਾ ਕੱਲ੍ਹ ਨੂੰ ਆਉਂਦੀ ਛੰਭ ਦੇ ਕੋਲੋਂ ਆ ਗੱਭਰੂ ਨੌਜਵਾਨ ਚੱਲ ਕੇ ਆਇਆ ਤੇ ਪੁਆਇੰਟ ਹੈ। ਤੇ ਬਾਬਾ ਬਕਾਲਾ ਸਾਹਿਬ ਦਾ ਸਾਜਨ ਵੀ ਆਇਆ ਹੋਇਆ। ਅਗਲੀ ਕਬੱਡੀ ਗੱਗੋ ਬੂਹੇ ਨੇ।
ਆਓ ਸਾਹਮਣੇ ਕਹਿੰਦੇ ਗੱਗੋ ਬੂਹੇ ਵਾਲੇ ਵੀ ਰੇਡ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਆਓ ਚਾਰੇ ਪਿਆਰ ਵਰ ਪਿਆਰ ਦੇ, ਉਹ ਪੱਟਾਂ ਦੇ ਥਾਪੀਆਂ ਵੱਜਣਗੀਆਂ ਮੇਰੇ ਮਿੱਤਰੋ। ਲਓ ਸਾਹਮਣੇ
ਜੁਲੀ ਦੁਨੀਆ ਕਹਿੰਦੀ ਹੈ, ਇਹ ਜੁਲੀ ਜੁਲੀ ਦੁਨੀਆ ਖੇਡ ਮੈਦਾਨ ਦੇ ਵਿੱਚ ਕਹਿੰਦੇ ਬੱਲਪੁਰੀਆਂ ਵਾਲਾ ਜੁਲੀ। ਵੱਡਾ ਧੰਨਵਾਦ ਹੈ ਸਾਡੇ ਐਨ ਆਰ ਆਈ ਵੀਰਾਂ ਦਾ, ਗੁਰਜੰਟ ਸਿੰਘ, ਜਨਜੀਤ ਸਿੰਘ ਜੀ ਨਾਰਲੀ, ਨਾਲ ਸਾਡੇ ਗੋਖਾ ਵੀਰ ਜੀ ਗੁਰਬਾਜ ਸਿੰਘ ਕੋਰਲਾ ਤੇ ਨਾਲ ਕਹਿੰਦੇ ਅਰਸ਼ ਭੰਗੂ ਜੀ ਜੋਬਨ ਕਲੇਰ ਤੇ ਨਾਲ ਗੁਰਮਨ ਹੈ ਤੇ ਨਾਲ ਰਾਜਾ ਵੀਰ ਹੈ, ਸਾਰਿਆਂ ਦਾ ਧੰਨਵਾਦ ਹੈ। ਅਗਲੇ
ਜੱਗਾ ਦਿਆਲਪੁਰੇ ਵਾਲਾ ਮੇਰੇ ਮਿੱਤਰੋ, ਇਹ ਮੱਖੀ ਗਾਵਾਂ ਵਾਲੇ ਦਾ ਕਹਿੰਦੇ ਚਿੰਡਿਆ ਹੋਇਆ ਹੈ, ਉਹਦੀ ਫੋਟੋ ਬਣਾਈ ਫਿਰਦਾ, ਉਹਦਾ ਨਾਂ ਲਿਖਾਈ ਫਿਰਦਾ। ਆਓ ਸਾਹਮਣੇ ਕਹਿੰਦੇ ਜੱਗਾ ਦਿਆਲਪੁਰੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਪਾਸੇ ਕਹਿੰਦੇ ਨੌਜਵਾਨ ਮੋਨੂ ਵਰਗੇ, ਆਓ ਕਹਿੰਦੇ ਵੀ ਗਿੰਦਰ ਵਰਗੇ, ਉਹ ਬੱਟੇ ਵਾਲੇ ਨੇ, ਨਾਲ ਕਹਿੰਦੇ ਜੀਵਨ ਰੂੜੀ ਵਾਲੇ ਪਿੰਡ ਦਾ, ਆਓ ਕਹਿੰਦੇ ਕਰਮੂ ਵਾਲੇ ਦਾ ਅਮਰਤ, ਉਹ ਪੱਟਾਂ ਦੇ ਥਾਪੀਆਂ ਵੱਜਦੀਆਂ ਨੇ। ਹੁਣ ਕੌਣ ਰੋਕੂ, ਕੌਣ ਫੜੂ? ਆ ਕਹਿੰਦੇ ਨੌਜਵਾਨ ਸੀਮਣਾ ਵਾਲਾ ਇਸ ਵੇਲੇ ਟਰਾਈ ਕਰਦਾ, ਨੰਬਰ ਦੀ ਕਰਦੇ ਜਿਸਮ ਹੱਤੇ ਤੇ ਕੱਟੇ, ਉਹ ਕਾਮਯਾਬ ਨਹੀਂ ਹੁੰਦੇ ਜਿਹੜੇ ਲਾਉਂਦੇ ਰੱਟੇ। ਜੇ ਜ਼ਿੰਦਗੀ ਵਿੱਚ ਕੁਝ ਕਰਨਾ ਹੋਵੇ ਤੇ ਮਨ ਨੂੰ ਮਾਰਨਾ ਪੈਂਦਾ ਏ। ਜੇ ਜ਼ਿੰਦਗੀ ਵਿੱਚ ਕੁਝ ਕਰਨਾ ਹੋਵੇ ਤੇ ਮਨ ਨੂੰ ਮਾਰਨਾ ਪੈਂਦਾ ਏ। ਰੇਡ ਪੈ ਗਈ ਸ਼ੇਰੇ ਆ ਫਿਰ।
ਆ ਸਾਹਮਣੇ ਕਬੱਡੀ ਪਾ ਨੌਜਵਾਨ, ਰੇਡ ਦੇ ਦੂਜੇ ਪਾਸੇ ਲਵਲੀ ਜੁੜ ਗਿਆ ਵੀ ਆ ਕਬੱਡੀ ਅਰਸ਼ ਆਸਟ੍ਰੇਲੀਆ, ਵਿੱਕੀ ਔਲਖ ਤੇ ਰਾਮ ਸਿੰਘ ਵੱਲੋਂ
ਪੰਜ, ਉਹਨਾਂ ਵੱਲੋਂ ਇੱਕੇ ਰੇਡ ਤੇ ਇੱਕ ਹਜ਼ਾਰ ਹੈ। ਬਾਬੇ ਦੀ ਇੱਕੇ ਰੇਡ ਤੇ ਇੱਕ ਹਜ਼ਾਰ ਸੁਖਦੀਪ ਸੰਘੇ ਵੱਲੋਂ। ਆਓ ਕਿਹੜੇ ਭੂਰਿਆਂ ਦੇ ਗਿੰਦਰ ਵਰਗੇ ਰੂੜੀ ਵਾਲੇ ਮਿੱਤਰੋ, ਕਿ ਲਾਲਾ ਲਾਲਾ ਹੋ ਗਈ, ਕਿਹੜਾ ਗਿਆ ਹੱਲ ਸੀ ਕਿ ਘਰੋਂ ਘਰੀ ਤੋਰ ਤੇ।
ਇਹ ਅੰਮੀਸ਼ਾ ਵਾਲਾ ਬਲਜਿੰਦਰ ਦੇ ਪਿੰਡਾਂ ਦਾ ਇਹ ਅੰਮੀਸ਼ਾ ਵਾਲਾ ਕਾਕਾ ਹੈ। ਖੇਡ ਮੈਦਾਨ ਦੇ ਵਿੱਚ ਪਾਰਤੀ, ਇਹ ਭਿੱਖੀ ਦਾ ਏਰੀਆ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਨੂਰ ਕਹਿੰਦੇ ਵੀਰ ਐਨ ਆਰ ਆਈ ਭਰਾ।
ਮੇਰਾ ਨਾਮ ਸਰਦਾਰ ਜਗਤਾਰ ਸਿੰਘ, ਛੋਟਾ ਨਾਮ ਪੀਟਰ ਆ। ਇਹ ਮੇਰੇ ਵੀਰ ਆ, ਇਹ ਮੇਰੇ ਪੁੱਤ ਆ, ਇਹ ਭਰਾ ਮੇਰਾ। ਇਹਨਾਂ ਝੋਟੀਆਂ ਭਲਵਾਨਾਂ ਨੂੰ ਖੁਸ਼ੀ ਨਾਲ ਦਾਨ ਕੀਤੀਆਂ। ਬਾਬਾ ਜੀ ਦੀ ਬੜੀ ਕਿਰਪਾ ਇਹਨਾਂ ਤੇ, ਵਧੀਆ ਖਿਡਾਰੀ ਹੋਣ ਦੇ ਨਾਤੇ।
ਕਿੰਨਾਂ ਦੀ ਯਾਦ ਵਿੱਚ ਮੇਲਾ ਮਨਾਇਆ ਗਿਆ ਜੀ?
ਇਹ ਬਾਬਾ ਦੇ ਸ਼ਹੀਦਾਂ ਜੀ ਜੀ
ਬਾਬਾ ਸ਼ਹੀਦ।
ਕਿੰਨੇ ਸਾਲਾਂ ਤੋਂ ਮਨਾਉਂਦੇ ਆ ਰਹੇ ਜੀ?
ਮਤਲਬ ਜ- ਸਾਡੀ ਸੰਭਾਲ ਤੋਂ ਪਹਿਲਾਂ ਦਾ, ਸਾਡੀ ਸੰਭਾਲ ਤੋਂ ਪਹਿਲਾਂ ਦਾ ਮੇਲਾ ਮਨਾਉਂਦੇ ਆਉਂਦੇ ਆ ਤੇ ਗਾਂਹ ਬਾਬਾ ਦਿੱਤਮਲ ਸ਼ਹੀਦ ਹੋਰ ਦਊ ਤੇ ਹੋਰ ਆਪਾਂ ਸਨਮਾਨ ਭਲਵਾਨਾਂ ਦਾ ਕਰਾਂਗੇ।
ਪਹਿਲਾਂ ਦਾ ਜੀ।
ਕਬੱਡੀ ਦੇ ਜਿਹੜੇ ਖਿਡਾਰੀ ਆਏ ਨੇ ਨਾਮਵਰ ਜਿਹੜੇ
ਜਿਹੜੇ ਅੱਜ ਕਬੱਡੀ ਦੇ ਖਿਡਾਰੀ?
ਇੱਕ ਇਹ, ਪ੍ਰਤਾਪ ਆ ਮਾਵਾ, ਇੱਕ ਝੋਟੀ ਉਹਨੂੰ ਦਿੱਤੀ ਆ, ਇੱਕ ਭਿੰਦਾ ਖਿਆਲਾ ਉਹਨੂੰ ਦਿੱਤੀ ਆ ਝੋਟੀ।
ਉਤਸ਼ਾਹ ਕਿੰਨਾ ਕੁ ਪਿੰਡ ਵਾਲਿਆਂ 'ਚ?
ਸ਼ਾਹ ਬਹੁਤ ਜ਼ਿਆਦਾ, ਬਹੁਤ ਸ਼ਾਹ, ਬਹੁਤ ਖੁਸ਼ੀ, ਬਹੁਤ ਪਿਆਰ ਆ ਪਿੰਡ ਦਾ, ਇੱਕ ਜੋਟਿਆ ਪਿੰਡ ਸਾਡਾ।
ਐਨਆਰਆਈ ਵੀਰਾਂ ਕਿੰਨਾ ਸਹਿਯੋਗ ਰਿਹਾ?
ਬਹੁਤ ਜ਼ਿਆਦਾ, ਜੋ ਐਨ ਆਰ ਆਈ ਸਾਰਿਆਂ ਦਾ
ਲੱਗੇ ਐਨ ਆਰ ਆਈ ਵੀਰਾਂ ਵੱਲੋਂ ਹੀ ਲੱਗੇ, ਜਿੰਨੇ ਵੀ ਗੱਫੇ ਲੱਗੇ ਆ ਆਪਣੇ ਭਰਾ ਜਿਹੜੇ ਬੈਠੇ ਬਾਹਰ ਆ।
ਕੀ ਕਹਿਣਾ ਚਾਹੁੰਦੇ ਆ, ਆਉਣ ਵਾਲੇ ਸਮੇਂ 'ਚ ਕਿੱਦਾਂ ਦੇ ਹੋਰ
ਆਉਣ ਵਾਲੇ ਸਮੇਂ ਦੇ ਵਿੱਚ ਪਲੇਅਰ ਵਧੀਆ ਹੋਣ ਆਪਣੇ, ਵੱਧ ਤੋਂ ਵੱਧ ਖੁੱਲੀ ਤੋਂ ਖੁੱਲੀ ਐਨ ਆਰ ਆਈ ਵੀਰਾਂ ਦੀ ਸੇਵਾ ਕੀਤੀ ਜਾਊਗੀ। ਹਾਂਜੀ ਹਾਂਜੀ।
ਜਿੰਨੇ ਚੰਗੇ ਮੈਚ ਹੋਣਗੇ, ਜਿੰਨੇ ਮੁੰਡੇ ਇਹ ਕੰਮ 'ਚ ਜੁੜਨਗੇ, ਉਨੀ ਤਾਕਤ ਆਊਗੀ, ਪੰਜਾਬ ਦਾ ਨਾਂ ਉੱਭਰੇਗਾ।
ਨਸ਼ਿਆਂ ਤੋਂ ਬਚਣ।
ਹਾਂ।
ਹਾਂ,
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ?
ਅਸੀਂ ਤਾਂ ਨੌਜਵਾਨਾਂ ਨੂੰ ਇਹ ਕਹਿੰਦੇ ਆ ਭਰਾ ਜੀ ਵੀ ਨਸ਼ੇ ਨੁਸ਼ੇ ਛੱਡੋ ਤੇ ਝੋਟੀਆਂ ਦੇ ਦੁੱਧ ਲਾਓ ਤੇ ਗੁਰੂ ਵਾਲੇ ਬਣੋ ਤੇ ਖੇਡਿਆ ਕਰੋ, ਤੇ ਜੇ ਨਹੀਂ ਤੇ ਫਿਰ ਮਾਸਾ ਖਾ ਵੀ ਲਿਆ ਕਰੋ।
ਬਾਬਾ ਦਿੱਤਮਲ ਸ਼ਹੀਦ ਉਹਨਾਂ ਦੀ ਯਾਦ ਵਿੱਚ ਸਾਉਣ ਜਿਹੜਾ ਨਗਰ ਵੱਲੋਂ ਸਾਰੇ ਸਾਉਣ ਮਹੀਨੇ ਦੇ ਵਿੱਚ ਹੁੰਦਾ ਆ, ਉਹਦੇ ਕਰਕੇ ਕਬੱਡੀ ਦੇ ਮੈਚ ਹੋਏ।
ਪਿੰਡ ਵਾਲਿਆਂ ਦਾ ਕਿੰਨਾ ਸਹਿਯੋਗ ਰਿਹਾ?
ਬਹੁਤ ਸੰਯੋਗ ਰਿਹਾ ਪਿੰਡ ਦਾ ਜੀ, ਦੋਵਾਂ ਪੰਚਾਇਤਾਂ ਦਾ, ਪਿੰਡ ਦਾ, ਸੰਗਤ ਦਾ, ਬਹੁਤ ਅੱਛਾ।
ਜੇਤੂ ਖਿਡਾਰੀਆਂ ਨੂੰ ਕੀ ਇਨਾਮ ਦਿੱਤੇ?
ਜੇਤੂ ਖਿਡਾਰੀਆਂ ਨੂੰ ਸੱਤਰ ਦਿੱਤਾ ਜੀ ਇੱਕ ਨੂੰ, ਹਾਰਨ ਵਾਲੇ ਨੂੰ ਪੈਂਹਠ ਦਿੱਤੇ।
ਐਨ ਆਰ ਆਈ
ਬਹੁਤ ਐਨ ਆਰ ਆਈ ਬਹੁਤ ਭੇਜੇ ਜੀ ਉਹਨਾਂ।
ਐਨ ਆਰ ਆਈ ਵੀਰਾਂ ਦਾ ਕਿੱਦਾਂ ਸਹਿਯੋਗ ਰਿਹਾ?
ਬਹੁਤ ਵਧੀਆ ਜੀ, ਸਭ ਤੋਂ ਵਧੀਆ।
ਪ੍ਰਧਾਨ ਜੀ, ਨੌਜਵਾਨਾਂ ਨੂੰ ਕੀ ਅਪੀਲ ਅੱਜ ਦੇ ਦਿਨ?
ਅਸੀਂ ਕਹਿੰਦੇ ਵਧੀਆ ਵਧੀਆ ਖੇਡਣ ਮਤਲਬ ਵੀ ਵਧੀਆ ਖੇਡਣ, ਉਹਨਾਂ ਨੂੰ ਅਗਾਂਹ ਮੰਨ ਲਓ ਨਸ਼ੇ ਤੋਂ ਰਹਿਤ ਰਹਿਣਗੇ, ਇਸ ਕੰਮ ਵੱਲ ਪੈਣਗੇ ਤੇ ਉਹਨਾਂ ਦਾ ਬਹੁਤ ਬਹੁਤ ਅਸੀਂ ਵੀ ਧੰਨਵਾਦ ਕਰਾਂਗੇ ਵੀ ਜੇ ਚੰਗਾ ਖੇਡਣਗੇ ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਸਨਮਾਨ ਕਰਾਂਗੇ।
ਨਗਰ ਦਾ ਐਨ ਆਰ I ਵੀਰਾਂ ਦਾ ਕਿੰਨਾ ਸਹਿਯੋਗ ਰਿਹਾ?
ਬਹੁਤ ਵਧੀਆ।
ਉਤਸ਼ਾਹ ਕਿੰਨਾ ਕੋਈ?
ਬਹੁਤ ਉਤਸ਼ਾਹ, ਵੱਧ ਤੋਂ ਵੱਧ ਕਰਨ, ਅਸੀਂ ਵੀ ਉਹਨਾਂ ਦੇ ਨਾਲ।
ਪਿੰਡ ਵੱਲੋਂ, ਪੰਚਾਇਤ ਵੱਲੋਂ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਹੋਰ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਵੀ ਨੌਜਵਾਨ ਜਿਹੜੇ ਖੇਡਾਂ ਨਾਲ ਜੁੜੇ ਰਹਿਣ?
ਇਹੋ ਇਹੋ ਚਾਹੀਦਾ ਵੀ ਮੰਨ ਲਓ ਕੁਸ਼ਤੀ ਕਰਨਾ, ਹਰ ਕੋਈ ਕਰਨਾ, ਅਸੀਂ ਵੀ ਉਹਨਾਂ ਦਾ ਸਾਥ ਦੇਵਾਂਗੇ ਵੱਧ ਤੋਂ ਵੱਧ।
ਵੱਧ ਤੋਂ ਵੱਧ ਸਾਥ ਦੇਵਾਂਗੇ ਜਿੰਨਾ ਵੀ ਪੰਚਾਇਤਾਂ ਵੱਲੋਂ, ਪਿੰਡ ਵੱਲੋਂ, ਕਮੇਟੀ ਵੱਲੋਂ, ਸਾਰਿਆਂ ਵੱਲੋਂ ਸਾਥ ਦੇਵਾਂਗੇ ਜੀ।
ਅੱਜ ਕੋਈ ਕੈਂਠੇ ਵੀ ਪਾਏ ਗਏ, ਮੁੰਦਰੀਆਂ ਪਾਈਆਂ ਗਈਆਂ?
ਪਾਏ ਆ ਜੀ ਬਹੁਤ।
ਹਰ ਸਾਲ ਇਹ ਵਧੀਆ ਮੇਲਾ ਚੱਲਦਾ ਜੀ?
ਹਰ ਸਾਲ ਤੋਂ ਵੱਧ ਹੀ ਆਉਂਦਾ ਜੀ ਗਾਂਹ ਦੇ ਗਾਂਹ। ਅੱਜ ਕੀ ਹੋਰ ਅਗਲੀ ਵਾਰ ਇਹ ਤੋਂ ਵੀ ਵੱਧ, ਅਗਲੀ ਵਾਰ ਬਹੁਤ ਵਧੀਆ।
ਬਿੱਲੇ ਭਾਈ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ ਤੇ?
ਵੇਖੋ ਜੀ, ਸਾਰੇ ਨਗਰ ਨੇ ਕਰਾਇਆ ਮੇਲਾ ਹੁੰਦਾ, ਹਰ ਮਤਲਬ ਹਰ ਸਾਲ ਹੁੰਦਾ ਸਾਡੇ, ਤੇ ਸਾਰਿਆਂ ਦਾ ਸੰਗਤ ਦਾ ਬਹੁਤ ਸਹਿਯੋਗ ਹੋਇਆ ਤੇ ਐਨ ਆਰ ਆਈ ਵੀਰਾਂ ਨੂੰ ਕੈਂਠੇ ਮੁੰਦਰੀਆਂ ਨਾਲ ਸਨਮਾਨਿਤ ਕੀਤਾ ਗਿਆ ਤੁਹਾਡੇ ਸਾਹਮਣੇ, ਬੈਸਟ ਰੇਡਰਾਂ ਨੂੰ, ਜਾਫੀਆਂ ਨੂੰ।
ਉਤਸ਼ਾਹ ਕਿੰਨਾ ਪਿੰਡ 'ਚ?
ਉਤਸ਼ਾਹ ਬਹੁਤ ਜੀ ਸਭ ਬੱਚਿਆਂ ਦਾ। ਅਸੀਂ ਕਹਿੰਦੇ ਵੀ ਖੇਡੋ ਤੇ ਤੁਹਾਡੇ ਸਾਹਮਣੇ ਅੱਜ ਟੀਨ ਵੀ ਘਿਓ ਦੇ ਦਿੱਤੇ ਗਏ ਆ ਵੀ ਬੱਚਿਆਂ ਦਾ ਉਤਸ਼ਾਹ ਵਧੇ, ਤਾਕਤ ਬਲ ਆਵੇ, ਨਸ਼ੇ ਤੋਂ ਰਹਿਤ ਹੋਣ। ਅਸੀਂ ਤੇ ਝੋਟੀਆਂ ਨਾਲ ਵੀ ਸਨਮਾਨਿਤ ਕੀਤਾ ਗਿਆ ਤੇ ਅਸੀਂ ਇਹੋ ਚਾਹੁੰਦੇ ਵੀ ਜੇ ਬੱਚੇ ਨਸ਼ੇ ਤੋਂ ਬਚਣ, ਨਸ਼ੇ ਨੇ ਬਹੁਤ ਪੈ ਗਏ ਬੱਚੇ ਨਸ਼ੇ 'ਚ।
ਠੀਕ। ਸਾਲ ਦੀ ਤਰ੍ਹਾਂ ਅੱਗੇ ਨਾਲੋਂ ਮੇਲਾ ਵੱਧਦਾ ਹੀ ਜਾਣ ਡਿਆ, ਕਿ- ਕਿੰਨਾ ਕੁ ਉਤਸ਼ਾਹ ਕਿੰਨਾ, ਕੀ ਕਹਿਣਾ ਚਾਹੁੰਦੇ ਇਹਦੇ ਮੌਕੇ?
ਪਹਿਲਾਂ ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਆਪਣੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਯੂਨੀਅਨ ਸਾਰਿਆਂ ਨੂੰ, ਉਸ ਤੋਂ ਬਾਅਦ ਪੰਚਾਇਤ ਨੂੰ ਤੇ ਪਿੰਡ ਦੇ ਸਾਰੇ ਨਗਰ ਨਿਵਾਸੀਆਂ ਨੂੰ। ਸਾਡੇ ਦੋਵਾਂ ਪਿੰਡ ਦੀਆਂ ਪੰਚਾਇਤਾਂ, ਪਿੰਡ ਖਿਆਲਾ ਕਲ ਖੁਰਦ ਤੇ ਖਿਆਲਾ ਕਲਾਂ ਦੀਆਂ ਨੇ, ਰਲ ਕੇ ਇਹ ਮੇਲੇ ਨੂੰ ਬੜੇ ਸੋਹਣੇ ਸੁਚੱਜੇ ਢੰਗ ਨਾਲ ਮਨਾਇਆ। ਉਹ ਜਿਹੜੀਆਂ ਨਿੱਕੀਆਂ ਮੋਟੀਆਂ ਊਣਤਾਈਆਂ ਹੋਣਗੀਆਂ ਅਸੀਂ ਆਪੇ ਕੱਢ ਲਾਂਗੇ। ਬਾਕੀ ਕੈਂਠੇ ਵੀ ਬੱਚਿਆਂ ਨੇ ਪਾਏ ਆ, ਕੁਝ ਬਾਹਰ ਦੇ ਐਨ ਆਰ ਆਈ ਵੀਰਾਂ ਸਾਰੇ ਉਹ ਬਾਬੇ ਦਿੱਤਮਲ ਸ਼ਹੀਦ ਦੇ ਵੱਲੋਂ ਪਏ ਨੇ ਸਾਰੇ, ਇਹ 'ਚ ਕੋਈ ਕਿਸੇ ਨੇ ਆਪਣੇ ਕੋਲੋਂ ਨਹੀਂ ਪਾਏ, ਉਹਦੀ ਕਿਰਪਾ ਨਾਲ ਹੀ। ਬਾਕੀ ਝੋਟੀਆਂ ਦਿੱਤੀਆਂ ਨਾਰਲੀ ਪਰਿਵਾਰ ਨੇ, ਕੁਛ ਘਿਓ ਵੀ ਦਿੱਤੇ ਗਏ ਕਮੇਟੀ ਵੱਲੋਂ ਬੱਚਿਆਂ ਨੂੰ। ਉਤਸ਼ਾਹ ਚਲੋ ਵਧੀਆ ਕੀਤਾ ਗਿਆ ਜੀ ਬੱਚਿਆਂ ਦਾ। ਬਾਕੀ ਇੰਨਾ ਹੀ ਮੈਂ ਕਹਿੰਦਾ।
ਕਿੰਨੀ ਕੁ ਲੋੜ ਖੇਡਾਂ ਵੱਲ ਬੱਚਿਆਂ ਨੂੰ ਜਾਗਰੂਕ ਕਰਨ ਦੀ, ਕਿੰਨੀ ਕੁ ਲੋੜ?
ਬਹੁਤ ਜ਼ਿਆਦਾ ਲੋੜ ਹੈ ਜੀ। ਹਾਂ, ਤੇ ਕੋਚ ਵੀ ਰੱਖਿਆ ਇੱਥੇ ਇਸੇ ਕਰਕੇ ਵੇਖੋ ਪਿੰਡ ਦੀ ਸਹਿ- ਸਹਿਯੋਗ ਦੇ ਨਾਲ ਵੀ ਉਹ ਵਿਚਾਰਾ ਭਾਵੇਂ ਉਹ ਫੌਜੀ ਰਿਟਾਇਰ ਹੋ ਗਿਆ, ਉਹ ਬੜਾ ਸੋਹਣਾ ਕਬੱਡੀ ਦਾ ਡਿਆ ਕਰਨ, ਬੱਚਿਆਂ ਨੂੰ ਗਾਈਡ ਕਰਨ ਡਿਆ।
ਜੇ ਦੇਖਿਆ ਜਾਵੇ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਡਾ ਮੇਲਾ ਖਿਆਲੇ ਕਲਾਂ ਦਾ ਮਨਾਇਆ ਜਾਂਦਾ ਜੀ।
ਉਹ ਫਿਰ ਇਸ ਤਰ੍ਹਾਂ ਸੰਗਤ ਦੇ ਸਹਿਯੋਗ ਨਾਲ ਨਾ ਸਾਰਾ ਜੀ। ਸੰਗਤ ਬੜੀ ਸਾਡੇ ਪਿੰਡ ਦੀ ਜਿਹੜੀ ਆ ਬਾਬਾ ਜੀ ਨੂੰ ਬਹੁਤ ਮੰਨਦੀ ਆ, ਹਰ ਇੱਕ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ ਤੇ ਸਾਡੀ ਸੰਗਤ ਬੜੀ ਖੁਸ਼ ਆ ਇਸ ਚੀਜ਼ ਦੇ ਉੱਤੇ ਵੀ ਸਾਰੇ ਕ- ਪਿੰਡ। ਫਿਰ ਤੀਆਂ ਦਾ ਮੇਲਾ ਲੱਗਦਾ ਉੱਧਰਲੇ ਬੰਨੇ, ਉਹ ਵੀ ਸਗੋਂ ਤੁਹਾਨੂੰ ਸਾਥੋਂ ਗਲਤੀ ਹੋ ਗਈ, ਅਗਲੀ ਵਾਰ ਤੁਹਾਡੇ ਕੋਲ ਉੱਧਰ ਵੀ ਇੱਕ ਚੱਕਰ ਮਰਵਾਵਾਂਗੇ ਤੇ ਦੋਵੇਂ ਬੰਨੇ ਰਲ ਕੇ ਜਿਹੜਾ ਟੀਮ ਆ ਜੀ ਬਹੁਤ ਸੋਹਣਾ ਤੇ ਤੁਹਾਂ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ ਜਿਹੜਾ ਸਾਡੀ ਸਾਰੇ ਮੇਲਾ ਉੱਥੋਂ ਦਾ ਵੀ ਤੇ ਇੱਥੋਂ ਦਾ ਵੀ ਸਾਡਾ ਲਾਈਵ ਚੱਲਿਆ ਜੀ।
ਕੋਈ ਨੀ। ਠੀਕ। ਠੀਕ। ਆਓ ਬਿੱਲੇ ਭਾਈ।
ਹਾਂਜੀ, ਧੰਨਵਾਦ।